ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਘਰ ਦੇ ਵਿੱਚ ਖਿਲਾਰਾ ਪਿਆ ਹੋਇਆ, ਅਲਮਾਰੀ ਦੇ ਅ, ਦਰਵਾਜ਼ੇ ਟੁੱਟੇ ਹੋਏ ਨੇ, ਲੋਕਰ ਟੁੱਟੇ ਹੋਏ ਨੇ ਅਤੇ ਘਰ ਦਾ ਸਾਰਾ ਸਮਾਨ ਖਿਲਰਿਆ ਪਿਆ। ਤਾਂ ਇਹ ਤਸਵੀਰਾਂ ਨੂਰ ਮਹਿਲ ਦੇ ਪਿੰਡ ਉੱਪਲ ਜਗੀਰ ਤੋਂ ਸਾਹਮਣੇ ਆਈਆਂ, ਜਿੱਥੇ ਕਿ ਇੱਕ ਐਨਆਰਆਈ ਦੇ ਘਰ ਨੂੰ ਨਿਸ਼ਾਨਾ ਬਣਾਇਆ ਗਿਆ। ਚੋਰਾਂ ਨੇ ਨਗਦੀ ਅਤੇ ਸੋਨੇ ਚਾਂਦੀ ਦੇ ਗਹਿਣੇ ਲੈ ਕੇ ਫਰਾਰ ਹੋ ਗਏ ਨੇ। ਘਰ ਦੇ ਮਾਲਕ ਪਰਮਜੀਤ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਦੇ ਪਿਤਾ ਕੁਝ ਦਿਨ ਪਹਿਲਾਂ ਹੀ ਵਿਦੇਸ਼ ਤੋਂ ਆਏ ਸੀ ਤੇ ਹੜ੍ਹ ਦੇ ਹਾਲਾਤਾਂ ਨੂੰ ਦੇਖਦੇ ਹੋਏ ਸਾਡੇ ਘਰਦਿਆਂ ਨੇ ਗਹਿਣੇ ਇੱਕੋ ਜਗ੍ਹਾ ਤੇ ਇਕੱਠੇ ਰੱਖੇ ਹੋਏ ਸੀ ਅਤੇ ਘਰ ਦੇ ਵਿੱਚ ਭਾਰਤੀ ਕਰੰਸੀ ਤੋਂ ਇਲਾਵਾ ਡਾਲਰ ਵੀ ਪਏ ਸੀ, ਜੋ ਕਿ ਚੋਰ ਲੈ ਕੇ ਫਰਾਰ ਹੋ ਗਏ।
ਮਾਮਲਾ ਭਾਜੀ ਇਦਾਂ ਵੀ ਰਾਤੀ ਅਸੀਂ ਇਦਾਂ ਵੀ ਗਿਆਰਾਂ ਕੁ ਵਜੇ ਸੁੱਤੇ ਆ, ਪਏ ਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੈਗੀ।
ਹੂੰ।
ਤੇ ਸਵੇਰ ਨੂੰ ਭਾਜੀ ਇਦਾਂ ਪੰਜ ਵਜੇ ਉੱਠ ਕੇ ਦੇਖਿਆ ਤੇ ਦਰਵਾਜ਼ਾ ਲੱਗਾ ਸੀਗਾ ਉੱਪਰਲਾ ਜਿੱਦਾਂ।
ਅੱਛਾ ਜੀ।
ਤੇ ਫਿਰ ਉਹ ਪਿੱਛੋਂ ਦੀ ਆਏ ਜਿੱਦਾਂ, ਆਣ ਕੇ ਉਹਨਾਂ ਨੇ ਖੱਤਿਆਂ ਵਿੱਚ ਦੀ ਆ ਕੇ ਬੈਕ ਸਾਈਡ ਤਾਂ ਨਹੀਂ ਸਰੀਏ ਕੱਢ ਕੇ ਉੱਥੋਂ ਤੋੜ ਭੰਨ ਕੇ ਸਰੀਏ ਵਿੰਗੇ ਕੀਤੇ ਪਏ ਆ, ਚਾਰ ਸੂਧੇ ਸਰੀਏ ਭਾਈ ਮੋਟੇ ਆ।
ਠੀਕ ਹੈ ਜੀ।
ਤੇ ਉਹ ਅੰਦਰ ਵੜ ਕੇ ਉਹਨਾਂ ਨੇ ਐਨ ਤਸੱਲੀ ਨਾਲ ਆਪਣਾ ਸਾਰਾ ਕੁਝ ਫੋਲ ਫਾਲ ਕੇ, ਪਤਾ ਸੀ ਡੈਡੀ ਮੰਮੀ ਹੁਣੀ ਬਾਹਰੋਂ ਆਇਆ ਸੀ, ਦਸ ਦਿਨ ਹੋਏ ਉਹਨਾਂ ਕੋ ਆਇਆ ਨੂੰ, ਤੇ ਮਾਲ ਉਹਨਾਂ ਕੋ ਹੈਗਾ ਹਜੇ। ਤੇ ਉਹਨਾਂ ਨੇ ਐਨ ਤਸੱਲੀ ਪੂਰੀ ਕੀਤੀ ਆਪਣੀ ਤਸੱਲੀ ਨਾਲ ਭਾਜੀ ਸਾਰਾ ਕੁਝ ਲੈ ਆਏ। ਘੱਟੋ ਘੱਟ ਇਹਦਾ ਭਾਜੀ ਵੀਹ ਬਾਈ ਤੋਲੇ ਦਾ ਸੋਨਾ ਸੀਗਾ ਜਿੱਦਾਂ, ਵੀ ਦੋ ਪੌਣੇ ਦੋ ਲੱਖ ਕੈਸ਼ ਸੀਗਾ ਜਿੱਦਾਂ, ਇਹ ਡਾਲਰ ਡੂਲਰ ਪਾਉਣ ਸੀਗੇ, ਉਹ ਉਤਰਾਉਣ ਵਾਲੇ ਸੀਗੇ ਜਿੱਦਾਂ ਉਹ ਪੈਸੇ। ਬਾਕੀ ਹੋਰ ਭਾਈ ਪਤਾ ਨਹੀਂ ਕੱਪੜਾ ਲੀੜਾ ਵਿੱਚੋਂ ਲੈ ਗਏ ਆ ਹੋਰ। ਬਾਕੀ ਆਹ ਜਿਹੜੀਆਂ ਮੇਨ ਚੀਜ਼ਾਂ ਦਾ ਭਾਜੀ ਇਹ ਸੀਗਾ ਜ਼ਿਆਦਾ ਜਿਹੜੀਆਂ ਲੈ ਗਏ ਆ ਭਾਜੀ, ਜ਼ਿਆਦਾ ਤਾਂ ਇਹੀ ਆ। ਬਾਕੀ ਤਾਂ ਭਾਜੀ ਹੁਣ ਪਤਾ ਨਹੀਂ ਕੀ ਲੈ ਗਏ ਹੁਣ ਕੱਪੜੇ ਲੀੜੇ ਦਾ ਤਾਂ ਹੁਣ ਮੇਨ ਤਾਂ ਇਹੀ ਆ ਚੀਜ਼ਾਂ।
ਖਿਲਾਰੇ ਪਏ ਸੀ ਦੇਖੀ।
ਖਲਾਰਾ ਤਾਂ ਪਿਆ ਪਿਆ, ਸਾਰੇ ਹੀ ਖਲਾਰਾ ਪਾਇਆ ਪਿਆ ਉਹਨਾਂ ਨੇ।
ਤਾਂ ਤੁਸੀਂ ਘਰ ਨਹੀਂ ਸੀਗੇ ਜਦੋਂ ਇਹ ਵਾਕਾ ਹੋਇਆ?
ਭਾਜੀ ਸੀਗੇ, ਘਰੇ ਸੀਗੇ, ਮੈਂ ਉੱਪਰਲੇ ਕਮਰੇ 'ਚ ਪਿਆ ਸੀ, ਉਹ ਉੱਤੋਂ ਥੱਲੜੇ ਕਮਰੇ 'ਚ ਇਹ ਕੰਮ ਹੋਇਆ ਭਾਜੀ। ਭਾਜੀ ਆਵਾਜ਼ ਹੀ ਨਹੀਂ ਆਈ ਮਾੜੀ।
ਅਸੀਂ ਤਾਂ ਥੱਲੇ ਜੀ ਪਏ ਸੀਗੇ ਉੱਧਰ ਲਾਗੇ।
ਲਾਗੇ ਪਏ ਨਾਲ ਡੈਡੀ ਹੁਣ ਥੱਲੇ ਵਾਲੇ ਪਏ ਆ, ਮਾੜੀ ਜੀ ਆਵਾਜ਼ ਵੀ ਨਹੀਂ ਆਈ ਸਾਨੂੰ, ਖੜਾਕਾ ਵੀ ਨਹੀਂ ਹੋਇਆ। ਜੇ ਸਾਨੂੰ ਪਤਾ ਲੱਗਦਾ ਇੱਥੇ ਘੱਟੋ ਘੱਟ ਭਾਜੀ ਅਸੀਂ ਪੱਚੀ ਛੱਬੀ ਜਾਣੇ ਆ, ਤੇ ਅਸੀਂ ਤਾਂ ਜਾਣ ਹੀ ਨਹੀਂ ਦੇਣੇ ਸੀ ਕਿਸੇ ਪਾਸੇ ਵੀ ਉਹ।
ਅੱਛਾ ਜੀ। ਹੂੰ। ਤੇ ਜਿੱਦਾਂ ਪਿੱਛੇ ਸਰੀਆ ਤੁਸੀਂ ਕਹਿੰਦੇ ਚਾਰ ਸੌ ਦਾ ਸਰੀਆ ਹੈ, ਉਹ ਘਰ ਕੋ ਪੱਟਿਆ ਹੋਊਗਾ ਜਾਂ ਕੁਝ ਤੋੜਿਆ ਹੋਊ?
ਹਾਂਜੀ। ਭਾਜੀ ਉਹ ਸੱਬਲਾਂ ਵਿੱਚ ਸੱਬਲਾਂ ਫਸਾ ਕੇ ਨਾ ਸਰੀਏ ਦੇ ਇਦਾਂ ਮੋਟੇ ਵੱਡੇ ਸਰੀਏ ਨਾਲ ਰਾੜ ਜਿਹੜਾ ਹੁੰਦਾ ਭਾਜੀ ਬਾਰੀ ਨੂੰ ਕਹਿੰਦੇ ਆਪਾਂ, ਉਹਦੇ ਨਾਲ ਪੱਟੇ ਆ ਭਾਜੀ ਸਰੀਏ।
ਅੱਛਾ ਜੀ।
ਹਾਂਜੀ।
ਤਾਂ ਪ- ਤੁਸੀਂ ਪੁਲਿਸ ਕੰਪਲੀਟ ਕੀਤੀ?
ਹਾਂਜੀ ਭਾਜੀ, ਪੁਲਿਸ ਕੰਪਲੀਟ ਕਰ ਦਿੱਤੀ ਹੈ ਜੀ।
ਜਦੋਂ ਆਏ ਪੁਲਿਸ ਵਾਲੇ, ਬਿਆਨ ਲੈ ਗਏ ਤੁਹਾਡੇ?
ਹਾਂ ਭਾਜੀ, ਬਿਆਨ ਵੀ ਲੈ ਗਿਆ, ਸਾਰਾ ਕੁਝ ਲੈ ਕੇ ਲੈ ਗਿਆ, ਕੀ ਕੀ ਕਿੱਦਾਂ ਕਿੱਦਾਂ ਸੋਨਾ ਸੀਗਾ ਤੁਹਾਡਾ, ਕਿੰਨੇ ਪੈਸੇ ਕੈਸ਼ ਸੀਗਾ, ਜੋ ਵੀ ਸੀਗਾ ਹਨਾ, ਸਾਰਾ ਕੁਝ ਲੈ ਗਿਆ ਭਾਜੀ ਲੈ ਕੇ ਗਾਹ ਕਰਕੇ।
ਹੂੰ।
ਹੁਣ ਕਹਿੰਦੇ ਵੀ ਰੇਕੀ ਕਰਦੇ ਆ ਅਸੀਂ, ਤੇ
ਹੂੰ।
ਹਜੇ ਤੱਕ ਕੁਛ ਨਹੀਂ।
ਅਜੇ ਤੱਕ ਤਾਂ ਕੁਝ ਨਹੀਂ ਹੋਇਆ, ਦੇਖੋ ਕਿੱਦਾਂ ਹੁੰਦੀ ਹੈ। ਬਾਕੀ ਇੱਕ ਬੰਦੇ ਸਾਨੂੰ ਸ਼ੱਕ ਆ, ਡਾਟ ਆ, ਉਹਦਾ ਨਾਮ ਵੀ ਲਿਖਾਇਆ ਸੀ, ਫੋਨ ਨੰਬਰ ਵੀ ਲਿਖਾਇਆ ਆ।
ਠੀਕ ਹੈ ਜੀ। ਠੀਕ ਹੈ।
ਉਹ ਕਹਿੰਦੇ ਟਰੇਸ ਕਰਦੇ ਆ, ਕੋਈ ਗੱਲ ਨਹੀਂ, ਇੱਕ ਦੋ ਦਿਨਾਂ ਚ ਪਤਾ ਲੱਗੂਗਾ। ਆਹ ਗੱਲ ਕਹੀ ਹੈ ਸਾਨੂੰ ਉਹਨਾਂ ਨੇ, ਬਾਕੀ ਹੋਰ ਤਾਂ ਕੋਈ ਗੱਲਬਾਤ ਨਹੀਂ ਹੋਈ ਭਾਜੀ ਇਹ।
ਕੀ ਪ੍ਰਸ਼ਾਸਨ ਤੋਂ ਮੰਗ ਕਰਨਾ ਹੈ?
ਮੰਗ ਭਾਜੀ ਇਹੀ ਆ ਵੀ ਸਾਨੂੰ ਜਿਹੜਾ ਸਾਡਾ ਸਮਾਨ ਗਿਆ ਭਾਜੀ ਚੋਰੀ ਹੋਇਆ, ਇਹੀ ਸਾਨੂੰ ਮਿਲ ਜਾਵੇ, ਬਹੁਤ ਹੈ ਭਾਜੀ ਬਸ। ਹੋਰ ਤਾਂ ਮੰਗ ਭਾਜੀ ਕੀ ਹੁਣ ਦੇਣੀ ਹੈ ਭਾਜੀ ਕਿਸੇ ਨੇ ਹਨਾ, ਜਿਹੜਾ ਆਪ ਦਾ ਸਾਡਾ ਹੀ ਆ, ਉਹੀ ਸਾਨੂੰ ਮਿਲ ਜਾਵੇ, ਇੰਨਾ ਹੀ ਬਹੁਤ ਹੈ ਭਾਜੀ। ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਤਾਂ ਪ੍ਰਸ਼ਾਸਨ ਮੂਹਰੇ ਵੀ ਸਾਨੂੰ ਆਪ ਦਾ ਮਿਲ ਜਾਵੇ ਜਿਹੜਾ ਹੈਗਾ ਸਮਾਨ ਭਾਜੀ।
ਰਗੜਾ ਵੱਜ ਗਿਆ।
ਵਿਆਹ।
ਕਿੰਨੇ ਤੋਲੇ ਸੋਨਾ ਸੀਗਾ ਤੁਹਾਡਾ ਜੀ?
ਸੋਨਾ ਭਾਜੀ ਵੀਹ ਤੋਂ ਬਾਈ ਤੋਲੇ ਦੇ ਸੀਗਾ ਸੋਨਾ।
ਵੀਹ ਤੋਂ ਬਾਈ ਤੋਲੇ ਘਰ 'ਚ ਹੀ ਰੱਖੇ ਤੁਸੀਂ?
ਬਾਈ ਤੋਲੇ ਸੋਨਾ ਭਾਜੀ ਘਰ ਚ ਇਦਾਂ ਸੀਗਾ, ਇਹਦਾ ਵੱਖ ਵੱਖਰਾ ਸੀਗਾ। ਮੇਰੇ ਛੋਟੇ ਵਾਈਫ ਉਹਦਾ ਵੀ ਸੀਗਾ, ਮੇਰੇ ਵਾ- ਮੇਰੀ ਵਾਈਫ ਦਾ ਵੀ ਤੇ ਮੇਰੀ ਮੰਮੀ ਦਾ ਵੀ ਸੀਗਾ। ਉਹ ਹੜ੍ਹਾਂ ਦੇ ਕਰਕੇ ਇਹਨਾਂ ਨੇ ਕਿਹਾ ਬਸ ਸਾਰਾ ਪਾਣੀ ਆ ਜਾਣਾ ਇੱਥੇ ਹਨਾ, ਵੀ ਇੱਕ ਥਾਂ ਕਰਕੇ ਰੱਖ ਲੈਨੇ ਆਪਾਂ, ਜਦੋਂ ਕੋਈ ਲੋੜ ਪਈ ਇੱਕੋ ਥਾਂ ਚੱਕ ਕੇ ਲੈ ਜਾਂਗੇ ਫਟਾਫਟ। ਤਾਂ ਕਰਕੇ ਇਹਨਾਂ ਨੇ ਇਕੱਠਾ ਕਰਕੇ ਰੱਖ ਦਿੱਤਾ ਤਿੰਨਾਂ ਜਣਿਆਂ ਨੇ।
ਹੂੰ। ਅੱਛਾ ਜੀ।
ਨਹੀਂ ਤਾਂ ਅੱਗੇ ਕੱਲਾ ਕੁੱਲਾ ਸੀਗਾ, ਵੱਖੋ ਵੱਖਰਾ। ਮੇਰੀ ਵਾਈਫ ਕੋ ਵੱਖਰਾ ਸੀ, ਛੋਟੇ ਦੀ ਵਾਈਫ ਕੋ ਵੱਖਰਾ ਸੀ, ਮਾਤਾ ਦੇ ਵੱਖਰੇ ਸੀਗੇ, ਤੇ ਉਹ ਇੱਕ ਥਾਂ ਰੱਖ ਦਿੱਤਾ ਕਰਕੇ, ਇਸ ਕਰਕੇ ਭਾਜੀ ਸਾਰਾ ਉਹ ਗਿਆ।
ਹੂੰ।
ਨਹੀਂ ਤਾਂ ਜੇ ਕੱਲਾ ਕੱਲਾ ਰੱਖਿਆ ਹੁੰਦਾ ਫਿਰ ਤਾਂ ਖਰਿਆ ਸ਼ਾਇਦ ਬਚ ਜਾਂਦਾ, ਇੱਕ ਅੱਧਾ ਬਚ ਜਾਂਦਾ ਕੋਈ ਵਿੱਚੋਂ। ਤੇ ਉਹ ਭਾਜੀ ਉਹ ਹੈਗਾ ਭਾਜੀ ਇੰਨਾ ਟੋਟਲ ਨਾਰਮਲ ਭਾਜੀ ਇੰਨਾ ਕੁ ਤਾਂ ਹੋ ਗਿਆ ਭਾਜੀ ਨਾਰਮਲ ਜੀ, ਘੱਟ ਤੋਂ ਘੱਟ ਹੈ, ਯਾਨੀ ਕਿ ਇੰਨਾ ਕੁ ਵੱਧ ਹੋ ਸਕਦਾ, ਘੱਟ ਨਹੀਂ ਹੋਣਾ ਭਾਜੀ।
ਯਾਨੀ ਕਿ ਟੋਟਲੀ ਤੁਹਾਡਾ ਪੱਚੀ ਤੋਂ ਤੀਹ ਲੱਖ ਨੁਕਸਾਨ।
ਛੱਡਿਆ ਹੀ ਨਹੀਂ ਕੁਛ ਵੀ ਭਾਜੀ। ਆ ਮੁੰਦੀਆਂ ਸੀ ਡੈਡੀ ਦੀਆਂ, ਦੋ ਤਿੰਨ ਮੁੰਦੀਆਂ ਸੀਗੀਆਂ। ਇੱਕ ਮੁੰਦੀ ਉੱਧਰੋਂ ਸਾਨੂੰ ਮ, ਡੈਡੀ ਨੇ ਮ- ਮਾਸੀ ਆ ਛੋਟੀ ਲੱਗਦੀ ਆ ਮੇਰੀ ਸਾਰਿਆਂ ਤੋਂ, ਉਹਨੂੰ ਪਾਈ ਮਾਸੀ ਨੇ ਮੁੰਦੀ ਡੈਡੀ ਨੂੰ, ਉਹ ਵੀ ਭਾਜੀ ਉਹ ਲੈ ਕੇ ਖਤਮ ਕਰ ਦਿੱਤਾ ਕੰਮ ਕਹਾ- ਕਹਾਣੀ। ਉਹਨਾਂ ਨੇ ਬੜੇ ਪਿਆਰ ਨਾਲ ਪਾਈ ਤੇ ਨਾ ਵੀ ਚਲੋ ਆਏ ਆ ਹਨਾ ਬਾਹਰ ਕੈਨੇਡਾ, ਸਾਡੇ ਕੋਲ ਮਿਲਣ ਆਏ ਆ, ਤੇ ਬੜਾ ਚਲੋ ਉਹਨਾਂ ਨੇ ਆਦਰਮਾਨ ਕੀਤਾ ਡੈਡੀ ਦਾ, ਚਲੋ ਬਹੁਤ ਸੋਹਣੀ ਗੱਲ ਆ। ਪਰ ਹੁਣ ਆਹ ਜਿਹੜਾ ਕੰਮ ਮਾੜਾ ਹੋਇਆ ਭਾਜੀ ਬਹੁਤ ਜ਼ਿਆਦਾ ਹਨਾ, ਇਹ ਤੋਂ ਦੁੱਖ ਬਹੁਤ ਲੱਗਦਾ ਏਦਾਂ ਹਨਾ। ਬਾਕੀ ਭਾਜੀ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਮੰਡੀਰ ਹੈਗੀ, ਪਤਾ ਨਹੀਂ ਕਿਸ ਦਾ ਕੰਮ ਹੈਗਾ ਹੁਣ, ਕਿਹਦਾ ਹੈ ਨਹੀਂ ਹੈ, ਕਿਹੜਾ ਨਹੀਂ ਹੈਗਾ। ਨਸ਼ੇੜੀ ਵੀ ਬਹੁਤ ਫਿਰਦੇ ਆ ਚਿੱਟੇ ਵਾਲੇ, ਤੁਹਾਨੂੰ ਪਤਾ ਨਾ। ਬਾਕੀ ਹੁਣ ਮਹਾਰਾਜ ਜਾਣਦਾ ਕਿੱਦਾਂ ਹੋਈ ਕਿੱਦਾਂ ਨਹੀਂ ਹੋਈ ਭਾਜੀ। ਆਹ ਗੱਲਬਾਤ ਆ ਭਾਜੀ। ਤੇ।
ਸੋ ਦੱਸ ਦਈਏ ਕਿ ਘਟਨਾ ਦੀ ਸੂਚਨਾ ਮਿਲਦੇ ਸਾਰ ਮੌਕੇ ਦੇ ਉੱਤੇ ਪੁਲਿਸ ਪਹੁੰਚੀ, ਉਹਨਾਂ ਦੇ ਵੱਲੋਂ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ। ਦੇਖਣਾ ਹੋਵੇਗਾ ਕਿ ਇਹਨਾਂ ਚੋਰਾਂ ਨੂੰ ਪੁਲਿਸ ਕਦੋਂ ਤੱਕ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕਰਦੀ ਹੈ। ਨਕੋਦਰ ਤੋਂ ਪੁਨੀਤ, haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।